ਸਤਿ ਸ੍ਰੀ ਅਕਾਲ ਦੋਸਤੋ। ਥੋੜੇ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ ਪਹਿਲ ਸਕੀਮ ਤੇ। ਅੱਜ ਅਸੀਂ ਉਹਨਾਂ ਸਵਾਲਾਂ ਦੇ ਜਵਾਬ ਤੇ ਕੁਝ ਨਵੀਆਂ ਗੱਲਾਂ ਲੈ ਕੇ ਆਏ ਹਾਂ ਕਿ ਤੁਸੀਂ ਇਹ ਜਿਹੜੀ ਹੈ ਸਕੀਮ ਦੇ ਅਧੀਨ ਆਪਣੀ ਰਜਿਸਟ੍ਰੇਸ਼ਨ ਕਿੱਥੇ ਕਿੱਥੇ ਕਰਵਾ ਸਕਦੇ ਹੋ ਤੇ ਕਿਹੜੇ ਕਿਹੜੇ ਕੰਮ ਮਿਲ ਸਕਦੇ ਆ ਤੇ ਘਰ ਬੈਠੇ ਪੈਸੇ ਕਿਵੇਂ ਮਿਲਣਗੇ। ਇਹ ਸਾਰੇ ਸਵਾਲਾਂ ਦੇ ਜਵਾਬ ਇਸ ਵੀਡੀਓ ਦੇ ਵਿੱਚ ਹੋਣਗੇ, ਤਾਂ ਤੁਸੀਂ ਧਿਆਨ ਨਾਲ ਸੁਣਨਾ। ਇਹ ਜਿਹੜੇ ਸਕੀਮ ਹੈ, ਪਹਿਲ ਸਕੀਮ ਦੇ ਅਧੀਨ ਤੁਸੀਂ ਜਿਹੜੇ ਫਾਰਮ ਭਰਨੇ, ਉਹ ਅਠਾਰਾਂ ਤੋਂ ਸੱਠ ਸਾਲ ਤੱਕ ਦੀਆਂ ਔਰਤਾਂ ਜਿਹੜੀਆਂ ਫਾਰਮ ਭਰ ਸਕਦੀਆਂ, ਬਸ਼ਰਤੇ ਕਿ ਇਹਦੇ ਵਿੱਚ ਇਹ ਹੈ ਕਿ ਤੁਹਾਡੇ ਮਤਲਬ ਹਸਬੈਂਡ ਜਾਂ ਤੁਸੀਂ ਕੋਈ ਸਰਕਾਰੀ ਨੌਕਰੀ ਨਾ ਕਰਦੇ ਹੋ, ਕਿਸੇ ਵੀ ਸਰਕਾਰੀ ਮਹਿਕਮੇ ਵਿੱਚ ਕੋਈ ਕੰਮ ਨਾ ਕਰਦੇ ਹੋਣ। ਤੁਹਾਡੇ ਕੋਲ ਕਿਸੇ ਵੀ ਕੰਮ ਦੀ ਸਕਿੱਲ ਦਾ ਹੋਣਾ ਜ਼ਰੂਰੀ ਹੈ, ਜਿਵੇਂ ਸਿਲਾਈ ਕਰਨੀ ਆਉਂਦੀ ਹੋਵੇ, ਬੁਣਾਈ ਕਰਨੀ ਆਉਂਦੀ ਹੋਵੇ, ਪੈਕਿੰਗ ਕਰਨੀ ਆਉਂਦੀ ਹੋਵੇ, ਕਿਊ ਆਰ ਕੋਡ ਸਕੈਨਿੰਗ ਕਰਨਾ ਆਉਂਦਾ ਹੋਵੇ, ਡਾਟਾ ਐਂਟਰੀ ਕਰਨੀ ਆਉਂਦੀ ਹੋਵੇ ਜਾਂ ਸਟਿਕਰਿੰਗ ਦਾ ਕੰਮ ਕਰਨਾ ਆਉਂਦਾ ਹੋਵੇ। ਇਹਨਾਂ ਕੰਮਾਂ ਵਿੱਚੋਂ ਤੁਸੀਂ ਜੋ ਵੀ ਕੰਮ ਕਰ ਸਕਦੇ ਹੋ, ਤਾਂ ਇਸ ਲਈ ਤੁਸੀਂ ਉਹਦੇ ਵਿੱਚ ਕੀ ਹੈ, ਫਾਰਮ ਭਰ ਸਕਦੇ ਹੋ। ਇਸ ਵਿੱਚ ਹੋਰ ਵੀ ਬਹੁਤ ਸਾਰੇ ਕੰਮ ਹੈ। ਇਸ ਵਿੱਚ ਪ੍ਰਾਈਵੇਟ ਕੰਪਨੀਆਂ ਵੀ ਕੰਮ ਕਰ ਦਿੰਦੀਆਂ, ਉਹ ਤੁਹਾਨੂੰ ਕੰਮ ਦੇ ਰਹੀਆਂ, ਤੁਸੀਂ ਦਿੱਤੇ ਹੋਏ ਆਰਡਰ ਤੇ ਨਿਯਤ ਸਮੇਂ ਵਿੱਚ ਪੂਰਾ ਕਰਕੇ ਦੇਣਾ ਹੋਵੇਗਾ। ਇਹ ਕੰਪਨੀਆਂ ਤੁਹਾਡੇ ਘਰੋਂ ਮਾਲ ਲੈ ਜਾਣਗੀਆਂ ਤੇ ਤੁਹਾਡੇ ਘਰ ਹੀ ਕੰਮ ਵਾਸਤੇ ਸਮਾਨ ਦੇ ਕੇ ਜਾਣਗੇ। ਇਸ ਵਾਸਤੇ ਆਪਾਂ ਕਰਨਾ ਕੀ ਹੈ, ਫਾਰਮ ਕਿੱਥੇ ਭਰਨੇ ਆ? ਸਭ ਤੋਂ ਵੱਡਾ ਸਵਾਲ ਇਹੀ ਆਉਂਦਾ ਕਿ ਅਸੀਂ ਫਾਰਮ ਕਿੱਥੇ ਭਰੀਏ, ਅਸੀਂ ਕੰਟੈਕਟ ਕਿਹਦੇ ਨਾਲ ਕਰੀਏ? ਤਾਂ ਤੁਸੀਂ ਜਿਹੜਾ ਹੈ ਕੰਟੈਕਟ ਕਰਨਾ, ਘਰ ਘਰ ਰੋਜ਼ਗਾਰ ਦੀ ਵੈਬਸਾਈਟ ਤੇ ਜਾਓ। ਘਰ ਘਰ ਰੋਜ਼ਗਾਰ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਜਦੋਂ ਤੁਸੀਂ ਇਹ ਵੈਬਸਾਈਟ ਖੋਲ੍ਹੋਗੇ ਤਾਂ ਉਹਦੇ ਵਿੱਚ ਇੱਕ ਫਾਰਮ ਦਿੱਤਾ ਹੋਊਗਾ। ਉਸ ਫਾਰਮ ਨੂੰ ਤੁਸੀਂ ਫਿਲ ਅਪ ਕਰਕੇ ਉਦੋਂ ਹੀ ਆਪਣੇ ਫੋਨ ਤੋਂ ਹੀ ਜਮ੍ਹਾਂ ਕਰਵਾ ਸਕਦੇ ਹੋ। ਅਗਰ ਤੁਸੀਂ ਇਹ ਨਹੀਂ ਕਰ ਸਕਦੇ ਤਾਂ ਤੁਸੀਂ ਡੀਸੀ ਦਫ਼ਤਰ ਜਾਂ ਬੀਡੀਪੀਓ ਦਫ਼ਤਰ ਵਿੱਚੋਂ ਫਾਰਮ ਲੈ ਕੇ ਭਰ ਸਕਦੇ ਹੋ। ਨਾ ਕਿ ਤੁਸੀਂ ਇੱਦਾਂ ਕਰੋ ਕਿ ਜਿਹੜਾ ਇੱਧਰੋਂ ਉੱਧਰੋਂ ਲੋਕ ਆਉਂਦੇ ਆ ਜੀ, ਅਸੀਂ ਫਾਰਮ ਭਰ ਦਿੰਦੇ ਆ ਜੀ, ਅਸੀਂ ਕਰ ਦਿੰਦੇ, ਇਹ ਫਰਾਡ ਦੇ ਵਿੱਚ ਤੁਸੀਂ ਨਾ ਫਸਿਓ। ਸੋ ਇਸ ਕਰਕੇ ਜਿਹੜਾ ਤੁਸੀਂ ਘਰ ਘਰ ਰੋਜ਼ਗਾਰ ਦੀ ਵੈਬਸਾਈਟ ਖੋਲ੍ਹੋ ਤੇ ਉਸ ਦੇ ਵਿੱਚੋਂ ਫਾਰਮ ਨਿਕਲੂਗਾ, ਤੁਸੀਂ ਉਹ ਫਾਰਮ ਭਰ ਕੇ ਤਾਂ ਤੁਸੀਂ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਜਦੋਂ ਵੀ ਉਹ ਫਾਰਮ ਵੈਬਸਾਈਟ ਤੇ ਭਰਦੇ ਹੋ ਤਾਂ ਉਸ ਤੋਂ ਬਾਅਦ ਤੁਹਾਨੂੰ ਟੈਸਟ ਲਈ ਬੁਲਾਇਆ ਜਾਊਗਾ, ਤਾਂ ਜਦ ਤੁਹਾਡਾ ਟੈਸਟ ਕਲੀਅਰ ਹੋ ਜਾਂਦਾ ਤਾਂ ਤੁਹਾਨੂੰ ਕੰਮ ਘਰ ਬੈਠਿਆਂ ਨੂੰ ਹੀ ਦਿੱਤਾ ਜਾਊਗਾ। ਧੰਨਵਾਦ ਜੀ, ਤੁਹਾਨੂੰ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਹੋਣੇ ਆ।
ਧੰਨਵਾਦ ਜੀ, ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਤੱਕ ਅਗਲੀ ਵੀਡੀਓ ਜਲਦੀ ਤੋਂ ਜਲਦੀ ਪਹੁੰਚ ਸਕੇ।